ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਗੱਬਣ ਬੈੜ ਤੇ ਇੱਕ ਤਾਜੀ ਸੂਈ ਵੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਹੈ ਜੀ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 9779605180।
ਠੀਕ ਆ, ਆਪਾਂ ਦਿਖਾਵਾਂਗੇ ਦੋ ਬੈੜ ਅੱਜ ਹਨਾ।
ਹਾਂਜੀ।
ਪਹਿਲਾ ਨੰਬਰ ਬਾਈ ਜੀ, ਜਿਹੜੀ ਸੂਈ ਵੀ ਦੇਖੀ ਜਾਂਦੇ ਆ, ਕਿਹੜਾ ਸੂਆ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਦੂਜਾ ਸੂਆ ਜੀ, ਕੱਲ ਦੀ ਸੂਈ ਵੀ ਆ, ਹੁਣੀ ਆਈ ਆਪਣੇ ਕੋਲ।
ਠੀਕ ਹੈ, ਜੇਰ ਜੱਪਾ ਓਕੇ ਆ?
ਓਕੇ ਆ ਜੀ, ਓਕੇ ਆ।
ਬੱਚਾ ਮੇਲ ਕਾਫ ਹਨਾ?
ਹਾਂਜੀ, ਬੱਸਾ ਮਾਰ।
ਕਿੰਨਾ ਕੁ ਬੋਲਾ ਹਾਜ਼ਰ ਹੈ ਇਸ ਵਕਤ ਇਹ ਥੱਲੇ?
ਬੋਲਾ ਹੁਣ 20 ਕਿਲੋ ਤੋਂ ਸਟਾਰਟਿੰਗ ਹੋਊ ਜੀ।
ਠੀਕ ਹੈ, ਮੰਨ ਕੇ ਚੱਲੇ ਵੀ 18 19 ਲੀਟਰ ਮੈਨ ਵਾਲਾ ਦੁੱਧ ਹੈਗਾ ਜਮਾ।
ਹਾਂਜੀ, ਬੌਲਾ ਹੀ ਆ, ਦੁੱਧ ਤਾਂ ਹਜੇ ਬਣਿਆ ਨਹੀਂ।
ਠੀਕ ਹੈ, ਅੰਦਾਜ਼ਾ ਲਾਈਏ ਵੀ ਪੀਕ ਲੈਵਲ ਤੇ ਕਿੰਨਾ ਦੁੱਧ ਪਾ ਸਕਦੀ ਹੈ?
ਇਹ 28 30 28 30 ਕਿਲੋ ਦੁੱਧ ਦੇਊ ਜੀ।
ਮੰਨ ਕੇ ਚੱਲੇ ਵੀ ਗਰਮੀ ਦੇ ਵਿੱਚ ਵੀ 25 26 ਤੋਂ ਪਾਰ ਚੱਲਣ ਵਾਲੀ ਹੈਗੀ ਆ।
ਜਮਾਂ 30 ਕਿਲੋ ਤੋਂ ਪਲੱਸ ਚੱਲਣ ਵਾਲੀ ਆ ਜੀ।
ਠੀਕ ਹੈ, ਚੋਣ ਚਵਾ ਦੀ ਓਕੇ ਆ?
ਹਾਈਟ ਹੂਟ ਬਹੁਤ ਆ ਗਾਂ ਦੀ, ਜਮਾ ਇੱਕ ਨੰਬਰ ਆ, ਧਾਰਾ ਮਾਰ ਕੇ ਦਿਖਾਵਾਂਗੇ।
ਤੋਰੇ ਵੀਰ ਬਾਹਰ ਨੂੰ। ਸੋ ਵੀਰੋ, ਦੂਜਾ ਸੂਆ ਬੈੜ ਸੂਈ ਆ, ਬੱਚਾ ਮੇਲ ਕਾਫਾ, ਜੇਰ ਵਗੈਰਾ ਡਾਨਾ ਤੇ ਹਵਾਨਾ ਦੇਖੋ, ਬਿਲਕੁਲ ਅੱਗੇ ਪਿੱਛੇ ਦਾ ਹਵਾਨਾ ਤੇ ਹਵਾਨੇ ਤੇ ਨਾੜਾ ਵਗੈਰਾ ਬਹੁਤ ਚੰਗੀਆਂ ਤੇ ਹਵਾਨਾ ਬਿਲਕੁਲ ਫਿੱਟ ਫਾਟਾ, ਚਾਰੇ ਥਣ ਨਿਖੜਵੇਂ ਮੋਟੇ ਮੋਟੇ ਬੇਥੀ ਤੇ ਲੱਗੇ ਵੇ ਆ ਤੇ ਬਾਕੀ ਤੋਰਾ ਵਗੈਰਾ ਦੇਖੋ ਸਾਫ ਸੁਥਰਾ ਤੇ ਕੱਦ ਕਾਠ ਜਿੰਦ ਜਾਨ ਪਲੱਸ ਬਹੁਤ ਆ।
ਚਲੇਵੇ ਦੀ ਆ ਜਮਾ ਕੁੱਤਾ ਤੋਂ ਉੱਪਰ ਆ।
ਸੋ ਹਵਾਨਾ ਬਿਲਕੁਲ ਗੁਲਾਬੀ ਗੁਲਾਬੀ, ਬਿਲਕੁਲ ਕੰਪੈਕਟ ਅਡਰ ਆ ਤੇ ਥਣ ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ, ਚਾਹੇ ਕਰ ਲਈਏ ਹੱਥੀ, ਪੂਰਾ ਸਾਫ ਸੁਥਰਾ ਥਣ ਆ। ਤੇ ਦੇਖੋ ਥਣਾਂ 'ਚ ਬਿੱਥੀ ਬੁੱਥੀ ਪੂਰੀ ਚੰਗੀ, 20 ਲੀਟਰ ਦੇ ਲਗਭਗ ਬੋਲਾ ਇਸ ਵਕਤ ਇਹ ਥੱਲੇ ਹਾਜ਼ਰ ਆ, ਦੂਜੇ ਦਿਨ ਦੀ ਸੂਈ ਵੀ ਥੱਲੇ। ਤੇ ਨਾੜਾ ਦੇਖੋ ਹਵਾਨੇ ਦੇ, ਬਹੁਤ ਸੋਹਣੀਆਂ ਨਾੜਾਂ ਜਮਾਂ ਮੋਟੀਆਂ ਮੋਟੀਆਂ ਦਿਖਾਈ ਦਿੰਦੀਆਂ ਪਈਆਂ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਵੀਰ ਮਗਰ ਸੁਣਾ ਜੀ ਪਾ ਦੀ। ਸੋ ਦੇਖੋ ਚੋਣ ਵਗੈਰਾ ਪੂਰਾ ਓਕੇ ਆ, ਬੋਲਾ ਹੀ ਆ ਹਜੇ ਕੱਲ ਦੀ ਸੂਈ ਵੀ ਆ ਇਹ। ਚੋਣ ਚ ਵਾਲੇ ਪਾਸੇ ਚਾਰੇ ਪਾਸੇ ਓਕੇ ਆ ਜਮਾਂ, ਬਸ ਠੀਕ ਹੈ ਜੀ, ਓਕੇ ਆ। ਸੋ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਥਣ ਦੇਖੋ ਜਮਾਂ ਬਹੁਤ ਸੋਹਣਾ ਗਾਜਰ ਰੰਗ ਤੇ ਪਸਮਾ ਦੇਖੋ ਪੂਰਾ ਓਕੇ ਪਸਮਾ ਹੈਗਾ।
ਬਾਹਲਾ ਚੰਗਾ ਥਣ ਆ, ਇਹਨੂੰ ਟੈਟਸ ਵਗੈਰਾ ਨਹੀਂ ਆਉਂਦੀ ਚਲੋ।
ਠੀਕ ਹੈ, ਤੇ ਇਹਦੀ ਰੇਂਜ ਕਿੰਨੀ ਕੁ ਹੋਊਗੀ ਜੀ?
ਰੇਂਜ ਕੋਈ ਨਾ ਫੋਨ ਤੇ ਕਰਾਂਗੇ ਜੀ, ਜਾਇਜ਼ ਕਰਾਂਗੇ ਜੀ।
ਜਾਇਜ਼ ਹੋਊਗਾ? ਤੇ ਸੋ ਬਾਕੀ ਇੱਕ ਵਾਰ ਆਪਾਂ ਹਵਾਨਾ ਫੇਰ ਦਿਖਾ ਦਈਏ, ਅੱਗੇ ਪਿੱਛੇ ਦਾ ਬਿਲਕੁਲ ਕੰਪੈਕਟ ਅਡਰ ਆ, ਪੂਰਾ ਸਾਫ ਸੁਥਰਾ। ਤੇ ਦੂਜਾ ਨੰਬਰ ਅੱਗੇ ਜਿਹੜੀ ਗੱਭਣ ਦੇਖੀ ਜਾਂਦੇ ਜੀ ਆਪਾਂ,
ਇਹ ਵੀ ਹਫ਼ਤਾ ਕੁ ਕੱਢਦੀ ਹੈ ਜੀ।
ਇੱਕ ਹਫਤਾ ਸੂਣ ਚ ਬਾਕੀ ਤੇ ਨਾੜਾ ਨੂੜਾ ਥੱਲੇ ਕਿਆ ਬਾਤ ਆ ਹਨਾ। ਸੋ ਬਹੁਤ ਸੋਹਣੇ ਆ ਜਮਾ ਨਾੜਾ ਚੰਗੀਆਂ ਦਿਖਾਈ ਦਿੰਦੇ ਆ, ਜਿਵੇਂ ਗੰਢੇ ਦੀ ਪਨੀਰੀ ਉਲਝੀ ਵੀ ਹੁੰਦੀ ਆ, ਸਾਈਜ਼ ਫੁੱਲ ਆ ਹਨਾ।
ਬਰੀਡ ਬਹੁਤ ਆ ਜੀ, ਹਾਈਟ ਬਹੁਤ ਆ ਜੀ। ਹਾਂਜੀ, ਇਹਦਾ ਵੀ ਦੁੱਧ ਇੰਨਾ ਹੀ ਦੱਸਿਆ, 30 ਕਿਲੋ ਦੱਸਿਆ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ? 28 30 ਕਿਲੋ ਵਾਲੀ ਬੈਡ ਹੈਗੀ ਆ।
25 26 ਮੰਨ ਕੇ ਲੈ ਜਾਓ ਤਾਂ ਵੀ ਕੋਈ ਗੱਲ ਨਹੀਂ।
ਦਿਨ ਕਿਆ ਸਹੀ ਬਾਕੀ ਆ?
ਇਹਦਾ ਇੱਕ ਹਫ਼ਤਾ ਦੱਸਿਆ ਜੀ।
ਇੱਕ ਹਫਤਾ ਬਾਕੀ ਸੂਣ ਦੇ ਵਿੱਚ ਤੇ ਬਾਕੀ ਦੁੱਧ ਹਕੀਕਤ 27 28 ਕਿਲੋ ਦੁੱਧ ਦੇਣ ਵਾਲੀ ਬੈੜ ਆ। ਆਹ ਦੇਖੋ ਜਿਵੇਂ ਗੰਢੇ ਦੀ ਪਨੀਰੀ ਉਲਝੀ ਹੁੰਦੀ ਆ ਟੋਕਰੇ ਦੇ ਵਿੱਚ, ਉਹ ਸਿਸਟਮ ਨਾੜਾਂ ਥੱਲੇ।
ਠੰਡੀ ਦੇਖੋ ਜੀ ਕਿੰਨੀ ਆ।
ਠੀਕ ਹੈ, ਜਿੱਦਾਂ ਆਪਾਂ PDF ਦੇਖੇ, ਜਿੰਨੇ ਪਸ਼ੂ ਦੇ ਨਾੜਾਂ ਹੁੰਦੀਆਂ ਓਨੇ ਪਸ਼ੂ ਦਾ ਦੁੱਧ ਵੱਧਦਾ, ਖੂਨ ਸਰਕਲ ਕਰਦਾ ਹੈਗਾ।
ਮੂਰ ਨੂੰ ਵੀ ਉਨੇ ਹੀ ਵਧਾਊ ਲੇਵਾ ਸਾਈਡਾਂ ਦੇ।
ਸੋ ਆਹ ਦੇਖੋ ਕੱਢ ਜਾਣੇ 8 ਦਿਨ ਹਜੇ ਨੇ ਹਨਾ।
ਤੋਰੀਂ ਬਾਹਰ ਨੂੰ।
ਰਹਿੰਦੇ ਆ 7 ਕੁ ਦਿਨ ਜੀ।
ਸੋ 7-8 ਦਿਨ ਬਾਕੀ, ਦੂਜਾ ਸੂਆ ਸੂੰਦੀ ਆ, 27, 28, 30, 25 ਤੇ 30 ਦੇ ਵਿੱਚ ਵਿੱਚ ਚੱਲਣਾ।
ਲੰਬੀ ਬਹੁਤ ਆ।
ਤੇ ਨਾੜਾ ਨੂੜਾ ਬਹੁਤ ਆ, ਕੱਦ ਕਾਠ ਤੇ ਬਰੀਡ ਤੇ ਪਲੱਸ ਸਾਈਜ਼ ਵਗੈਰਾ, ਬਾਡੀ ਸਟਰਕਚਰ ਵਗੈਰਾ ਪੂਰਾ ਓਕੇ ਆ, ਪੂਰੀ ਸਾਫ ਸੁਥਰੀ ਵਹਿੜ ਆ।
ਮੂੰਹ ਮਾ ਦੇਖ ਲਓ ਜੀ।
ਸੋ ਦੇਖੋ, ਬਿਲਕੁਲ ਕੰਪੈਕਟ ਅਡਰ, ਸਾਫ ਸੁਥਰਾ, ਜਿੰਦ ਜਾਨ ਬਹੁਤ ਆ। ਸੋ ਦੇਖੋ ਮੂੰਹ ਮੱਥਾ, ਚੰਗੀ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਆ। ਸੋ 9779605180 ਵੀਰ ਦਾ ਨੰਬਰ ਆ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।